ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਨੇ ਪੰਜਾਬ ਵਿੱਚ ਬਹੁਤ ਸਾਰੇ ਕਾਰਜ ਕੀਤੇ ਹਨ, ਜਿਸ ਦੇ ਤਹਿਤ ਮਾਨ ਸਰਕਾਰ ਨੇ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਪੰਜਾਬ ਵਿੱਚ ਸਿੱਖਿਆ ਕ੍ਰਾਂਤੀ, ਬਦਲਦਾ ਪੰਜਾਬ ਤੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਨ ਸਰਕਾਰ ਵੱਲੋਂ ਬਹੁਤ ਸਾਰੇ ਕਾਰਜ ਕੀਤੇ ਗਏ ਹਨ। ਇਸ ਦੇ ਸਬੰਧ ਵਿੱਚ malwa news ਦੀ ਟੀਮ ਵੱਲੋਂ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਗਈ। ਲੋਕਾਂ ਦੇ ਮਾਨ ਸਰਕਾਰ ਬਾਰੇ ਕੀ ਵਿਚਾਰ ਹਨ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਇਕਬਾਲ ਸਿੰਘ ਗੋਰਾ, ਤੁਸੀਂ ਦੇਖ ਰਹੇ ਹੋ malwa news. ਪਿਛਲੇ ਲਗਾਤਾਰ ਤਿੰਨ ਸਾਲਾਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਸ਼ਹਿਰਾਂ ਵਿੱਚ ਵੱਧ ਚੜ੍ਹ ਕੇ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ, ਜਿੱਥੇ ਸਿੱਖਿਆ ਨੀਤੀ ਨੂੰ ਦੇਖਦੇ ਦੇਖਦੇ ਹੋਏ ਸਕੂਲਾਂ ਨੂੰ ਅਪਗ੍ਰੇਡ ਕਰਕੇ ਉਹਨਾਂ ਵਿੱਚ ਬੁਨਿਆਦੀ ਸਹੂਲਤਾਂ ਪ੍ਰਦਾਨ ਕਰਾਈਆਂ ਜਾ ਰਹੀਆਂ ਹਨ, ਉੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡਾਂ ਵਿੱਚ ਨਸ਼ੇ ਦੇ ਖਾਤਮੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਅੱਜ ਅਸੀਂ ਪਿੰਡ ਕੋਰੇਵਾਲਾ ਵਿਖੇ ਪਹੁੰਚੇ ਹਾਂ, ਉੱਥੋਂ ਦੇ ਵਸਨੀਕਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਹਨਾਂ ਬਾਰੇ ਕੀ ਕਹਿਣਾ ਹੈ। ਬਾਈ ਜੀ, ਪੰਜਾਬ ਸਰਕਾਰ ਦੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਅਸੀਂ ਖੁਸ਼ ਹਾਂ, ਜਿਹੜੇ ਪੰਜਾਬ ਸਰਕਾਰ ਨੇ ਕੰਮ ਕੀਤੇ ਆ। ਸਾਡੇ ਨਹਿਰੀ ਪਾਣੀ ਹੁਣ ਤੱਕ ਆਇਆ ਨਹੀਂ ਸੀ ਕਦੇ ਟੇਲਾਂ ਤੇ, ਪਰ ਵੀ ਆ ਗਿਆ, ਨਹਿਰ ਪੱਕੀ ਬਣ ਗਈ ਆ। ਦੂਜੇ ਨੰਬਰ ਤੇ ਬਿਜਲੀ ਚੌਵੀ ਘੰਟੇ ਨੂੰ ਚੱਲੀ ਆ। ਹਾਂ, ਤੀਜੇ ਨੰਬਰ ਤੇ ਆ ਨਸ਼ਿਆਂ ਦਾ ਕੰਮ ਇਹਨੇ ਵਿੱਢਿਆ ਤੇ ਉਹ ਬਹੁਤ ਜ਼ਿਆਦਾ ਅਸੀਂ ਖੁਸ਼ ਆ, ਸੰਤੁਸ਼ਟ ਆ ਪੂਰੇ। ਸਰਕਾਰ ਕੰਮ ਸਹੀ ਕਰੀ ਜਾਂਦੀ ਆ ਤੇ ਐਂ ਕਰਨੇ ਚਾਹੀਦੇ ਆ। ਤੇ ਸਕੂਲਾਂ ਪੜ੍ਹਾਈ ਵਾਲੇ ਪਾਸੇ ਆਈਏ ਤਾਂ ਇੱਧਰ ਹੀ ਬਹੁਤ ਵਧੀਆ ਸਰਕਾਰ ਨੇ ਕੰਮ ਕੀਤੇ ਆ, ਯਾਨੀ ਚਾਰੇ ਪਾਸੇ ਵਧੀਆ ਹੀ ਆ, ਖੁਸ਼ ਹੀ ਆ। ਕੋਈ ਇੱਕ ਅੱਧੀ ਕਮੀ ਰਹਿ ਵੀ ਸਕਦੀ, ਉਹ ਸੁਧਾਰੀ ਜਾਊਗੀ। ਹਾਂਜੀ, ਅਸੀਂ ਖੁਸ਼ ਹਾਂ ਕੰਮਾਂ ਤੋਂ।
ਤੁਹਾਡੇ ਪਿੰਡ ਵਿੱਚ ਕੋਈ ਵਿਕਾਸ ਕਾਰਜ ਕਿਸ ਤਰ੍ਹਾਂ ਕਦੋਂ ਸ਼ੁਰੂ ਹੋ ਰਹੇ ਆ ਜਾਂ ਕਿਸ ਕੀ ਕਹਿਣਾ ਚਾਹੋਗੇ?
ਜੀ ਸਾਡੇ ਪਿੰਡ 'ਚ ਵਿਕਾਸ ਸ਼ੁਰੂ ਆ। ਸਾਡੇ ਪਿੰਡ ਪਾਣੀ ਸਮੱਸਿਆ ਬਹੁਤ ਸੀਗੀ ਗਰੀਬ ਜਨਤਾ ਵਾਸਤੇ, ਅਸੀਂ ਉਹਨਾਂ ਨੂੰ ਬੋਰ ਕਰਵਾਤੇ, ਅੱਠ ਦਸ ਬੋਰ ਹੋ ਗਏ ਆ। ਨਿੱਕੇ ਮੋਟੇ ਹੋਰ ਵੀ ਕਈ ਕੰਮ ਹੋ ਗਏ ਆ। ਵਾਟਰ ਬਾਕਸ ਸਾਨੂੰ ਕਰੋੜ ਰੁਪਈਆ ਮਿਲ ਗਿਆ, ਉਹ ਵੀ ਅਸੀਂ ਲਵਾਉਣ ਲੱਗੇ ਆ। ਤੇ ਇੱਕ ਸੀਵਰੇਜ ਸੀਗਾ, ਉਹ ਵੀ ਕਰਾਉਣ ਲੱਗੇ ਆ। ਗਲੀਆਂ ਨਾਲੀਆਂ ਦਾ ਆਰਡਰ ਮਿਲ ਗਿਆ, ਉਹ ਵੀ ਸ਼ੁਰੂ ਕਰਾਉਣ ਲੱਗੇ ਅਸੀਂ। ਹਾਂਜੀ।
ਬਾਈ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਵੱਲੋਂ ਜੋ ਬਿਜਲੀ ਦੀ ਸਮੱਸਿਆ ਕਾਫੀ ਦੂਰ ਕੀਤੀ ਗਈ, ਕਿਸਾਨਾਂ ਨੂੰ ਰਾਤ ਬਰਾਤੇ ਨਹੀਂ ਉੱਠਣਾ ਪੈਂਦਾ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਜੀ ਬਹੁਤ ਵਧੀਆ ਦੇਖਦੇ ਹਾਂ। ਅਸੀਂ ਆਪ ਖੁਦ ਕਿਸਾਨ ਹਾਂ, ਜਾਣੀ ਕਿ ਜਿਹੜੇ ਪਿਛਲੇ ਜਿੰਨੇ ਚਿਰ ਦੀ ਸਰਕਾਰ ਭਗਵੰਤ ਮਾਨ ਦੀ ਬਣੀ ਆ, ਜੋ ਕਿ ਬਿਜਲੀ ਦੀ ਸਮੱਸਿਆ ਬਿਲਕੁਲ ਨਹੀਂ ਆਈ ਸਾਨੂੰ। ਮੰਨ ਲਓ ਲਾਈਟ ਸਾਨੂੰ ਪੂਰੀ ਮਿਲ ਰਹੀ ਆ, ਪ੍ਰੋਪਰ ਮਿਲ ਰਹੀ ਆ, ਬਿਲਕੁਲ ਸਹੀ ਕੰਮ ਕੀਤਾ ਇਹ। ਨਹੀਂ ਪਿਛਲੀਆਂ ਸਰਕਾਰਾਂ ਨੇ ਅੱਜ ਤੀਕ ਲਾਈਟ ਬਾਰੇ ਕੋਈ ਸੋਚਿਆ ਹੀ ਨਹੀਂ ਸੀਗਾ। ਹੁਣ ਤੀਕ ਜਿੰਨੀ ਵੀ ਲਾਈਟ ਆਈ ਆ, ਬਹੁਤ ਵਧੀਆ ਆਈ ਆ, ਸਾਨੂੰ ਕੋਈ ਝੋਨਾ ਲਾਉਣ 'ਚ ਦਿੱਕਤ ਨਹੀਂ ਆਈ, ਬਹੁਤ ਵਧੀਆ ਕੰਮ ਕੀਤੇ ਆ ਜੀ।
ਬਾਈ ਜੀ, ਨਸ਼ਿਆਂ ਦੇ ਵਿਰੁੱਧ ਵੀ ਸਰਕਾਰ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਗ੍ਰਾਮ ਪੰਚਾਇਤਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ, ਪਿੰਡਾਂ ਦੇ ਵਿੱਚ ਨਸ਼ੇ ਖਤਮ ਕਰੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਜੀ ਇਹੀ ਕਹਿਣਾ ਚਾਹੁੰਦਾ ਵਾਂ ਵੀ ਸਭ ਤੋਂ ਵਧੀਆ ਕੰਮ ਉਹੀ ਲੱਗਾ ਮੈਨੂੰ ਵੀ ਜਿਹੜਾ ਨਸ਼ਿਆਂ ਵਾਲਿਆਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਆ, ਘਰ ਢਾਏ ਜਾ ਰਹੇ ਆ, ਕਿ ਜਿਹੜੇ ਨਵੇਂ ਉੱਠ ਰਹੇ ਆ ਉਹ ਇਹ ਗੱਲ ਤੋਂ ਜਾਗਰੂਕ ਹੋ ਰਹੇ ਵੀ ਇਹ ਕੰਮ ਕਰਨ 'ਚ ਕੋਈ ਨਹੀਂ ਫਾਇਦਾ, ਵੀ ਬਾਅਦ 'ਚ ਐਂ ਹੋਣੀ ਸਾਡੇ ਨਾਲ।
ਬਾਈ ਜੀ, ਕੀ ਨਾਮ ਤੁਹਾਡਾ?
ਸਾਡਾ ਨਾਮ ਗੁਰਤੇਜ ਸਿੰਘ ਆ ਜੀ, ਮੈਂ ਪਿੰਡ ਦਾ sarpanch ਹਾਂ ਜੀ।
ਤੁਹਾਡੇ ਪਿੰਡ ਦੇ ਵਿੱਚ ਮਨਰੇਗਾ ਦੇ ਕੰਮ ਕਿਸ ਤਰ੍ਹਾਂ ਚੱਲ ਰਹੇ ਆ?
ਬਹੁਤ ਵਧੀਆ ਚੱਲਦੇ ਸਾਡੇ ਪਿੰਡ, ਆਮ ਪਿੰਡਾਂ ਨਾਲੋਂ ਸਾਡੇ ਪਿੰਡ 'ਚ ਤਕਰੀਬਨ ਸਾਰਿਆਂ ਨਾਲੋਂ ਜ਼ਿਆਦਾ ਚੱਲਦਾ ਕੰਮ ਅਤੇ ਸਾਨੂੰ ਵਧੀਆ ਕੰਮ ਮਿਲਦਾ ਅਤੇ ਠੀਕ ਆ, ਕੰਮ ਵਧੀਆ ਚੱਲਦਾ।
ਪੰਜਾਬ ਸਰਕਾਰ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਆ, ਵਿਕਾਸ ਕਾਰਜਾਂ ਦੇ ਕਰ ਰਹੇ ਆ, ਨਸ਼ਿਆਂ ਵਿਰੁੱਧ ਕੀਤੇ ਜਾ ਰਹੇ ਆ ਜਾਂ ਸਕੂਲਾਂ ਨੂੰ ਵਧੀਆ ਸਮਾਰਟ ਸਕੂਲ ਬਣਾ ਕੇ ਵਧੀਆ ਬਿਲਡਿੰਗਾਂ ਬਣਾਈਆਂ ਜਾ ਰਹੀਆਂ, ਟੀਚਰਾਂ ਵਿੱਚ ਵਾਧਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਆ ਜੀ, ਵਧੀਆ, ਠੀਕ ਠਾਕ ਆ, ਜਮਾਂ ਸਹੀ ਹੈ। ਸਾਨੂੰ ਗ੍ਰਾਂਟ ਵੀ ਸਕੂਲ ਦੀ ਮਿਲਣ ਦੀ ਆਸ ਆ ਵੀ ਮਿਲੂਗੀ, ਸਾਡਾ ਸਕੂਲ ਅਪਗ੍ਰੇਡ ਵੀ ਹੋ ਹੋ ਸਕਦਾ ਵੀ ਸਾਡਾ ਵੱਡਾ ਬਣਦਾ ਸਕੂਲ ਦਾ ਹੀ ਆਸ ਆ। ਠੀਕ ਆ, ਵਧੀਆ।
ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਆਸਾਂ ਹਨ ਸਰ ਪੰਜਾਬ ਸਰਕਾਰ ਤੋਂ, ਜੋ ਅਸੀਂ ਮਤੇ ਪਾਸ ਕਰਕੇ ਸਰਕਾਰ ਨੂੰ ਭੇਜੇ ਗਏ ਹਨ, ਸਾਨੂੰ ਉਮੀਦ ਆ ਜਲਦੀ ਤੋਂ ਜਲਦੀ ਉਹ ਮਤੇ ਪਾਸ ਕਰਕੇ ਉਹਨਾਂ ਨੂੰ ਗ੍ਰਾਂਟਾਂ ਦੇ ਗੱਫੇ ਮਿਲਣਗੇ।